ਚਲੋ ਜੀ, ਚਲੋ ਜੀ, ਵੇਖੋ ਫਰੂਟ ਦੀ ਦੁਕਾਨ ਹੈ ਜੀ ਪੱਟੀ ਸ਼ਹਿਰ ਦੇ ਵਿੱਚ, ਤੁਹਾਨੂੰ ਦਿਖਾ ਰਹੇ ਹਾਂ ਜੀ। ਡਰੈਗਨ ਫਰੂਟ ਦੀ ਖੇਤੀ ਆਪਣੇ ਪੰਜਾਬ ਦੇ ਵਿੱਚ ਬਹੁਤ ਹੋ ਰਹੀ ਹੈ ਜੀ, ਕਿਉਂਕਿ ਪਹਿਲੋਂ ਇਹ ਆਪਾਂ ਅੱਸੀ ਰੁਪਈਏ ਦਾ ਇੱਕ ਫਲ ਆਉਂਦਾ ਜੀ ਛੋਟਾ ਜਿਹਾ। ਤੇ ਬਾਕੀ ਇਹ ਸਾਡੇ ਨਾਲ ਨਾਲ ਤੁਹਾਨੂੰ ਦੱਸਿਆ ਵੀ ਵਿਆਹ ਸ਼ਾਦੀਆਂ ਤੇ ਹਰ ਇੱਕ ਹੀ ਸਮਾਨ ਪੂਰਾ ਪ੍ਰਬੰਧ ਹੈ ਜੀ। ਆਹ ਦੇਖੋ ਜੀ, ਬਾਹਰ ਦੀ ਖਜੂਰ, ਸੰਤਰਾ, ਬਾਕੀ ਆਹ ਜਿਹੜੇ ਅਮਰੂਦ ਆ, ਬਾਹਰ ਦੇ ਅਮਰੂਦ ਆ ਜੀ।
ਅਮਰੀਕਾ ਦੇ ਆ।
ਅਮਰੀਕਾ ਦੇ ਜੀ, ਅਮਰੀਕਾ ਫੋਰਨ ਕੰਟਰੀ ਦੇ ਆ ਜੀ। ਤੇ ਬਾਕੀ ਆਹ ਸਾਰੀਆਂ ਫਰੂਟ ਵਾਲੀਆਂ ਦੁਕਾਨਾਂ ਜੀ। ਪੱਟੀ ਸ਼ਹਿਰ, ਪੱਟੀ ਨੌ ਲੱਖੀ ਆਂਦੇ ਆ ਜੀ ਇਹਨੂੰ, ਤੇ ਜਰੂਰ ਦਰਸ਼ਨ ਦਿਓ ਜੀ। ਤੇ ਸਾਡੇ ਵੀਰ ਵੀ ਲੈ ਰਹੇ ਆ ਸਮਾਨ। ਠੀਕ ਆ ਜੀ, ਕਰੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਤੇ ਪਹੁੰਚੋ। ਕੋਈ ਵੀ ਤੁਹਾਡੇ ਖੁਸ਼ੀ ਦਾ ਪ੍ਰੋਗਰਾਮ ਹੋਵੇ ਜੀ ਤੇ ਭਰਾਵਾਂ ਨੂੰ ਜਰੂਰ ਯਾਦ ਕਰੋ ਜੀ, ਇਹਨਾਂ ਫਰੂਟ ਵਾਲਿਆਂ ਨੂੰ ਜੀ। ਨਾਰ ਨੂਰ ਹਰ ਇੱਕ ਹੀ ਬੜੇ ਵਧੀਆ ਅਲੱਗ-ਅਲੱਗ ਕੁਆਲਿਟੀ ਦੇ ਆ ਜੀ। ਠੀਕ ਆ ਜੀ, ਧੰਨਵਾਦ। ਬਨਾਰਸੀ ਸ਼ਾਹ ਦੀ ਹੱਟੀ। ਬਾਕੀ ਐ ਸਾਈਡ ਤੁਹਾਨੂੰ ਦੱਸਿਆ ਅਨਾਜ ਮੰਡੀ ਹੈ ਜੀ, ਆਹ ਦੇਖੋ।